ਆਪਣੀ ਸਾਰਿਆਂ ਦੀ ਮਨਪਸੰਦ ਫਰੂਟ ਹੈ ਖਰਬੂਜਾ। ਖਰਬੂਜੇ ਦੇ ਅੰਦਰ ਕੁਦਰਤ ਨੇ ਆਪਾਂ ਨੂੰ ਬਹੁਤ ਹੀ ਵਧੀਆ ਡਰਾਈ ਫਰੂਟ ਦਿੱਤੇ ਨੇ, ਜੋ ਕਿ ਆਪਾਂ ਇਹਨਾਂ ਨੂੰ ਡਸਟਬਿਨ ਦੇ ਵਿੱਚ ਕੱਢ ਕੇ ਸੁੱਟ ਦਿੰਨੇ ਆ ਤੇ ਖਰਬੂਜਾ ਜਿਹੜਾ ਆਪਾਂ ਖਾ ਲੈਂਦੇ ਆ। ਪਰ ਅੱਜ ਆਪਾਂ ਤੁਹਾਨੂੰ ਇਹੋ ਜਿਹੀ ਚੀਜ਼ ਇਹਦੀ ਬਣਾਉਣੀ ਦੱਸਾਂਗੇ, ਇਹੋ ਜਿਹਾ ਸ਼ੇਕ ਬਣਾਉਣਾ ਦੱਸਾਂਗੇ ਤੇ ਆਪਣੇ ਸਰੀਰ ਨੂੰ ਠੰਡਕ ਵੀ ਦੇਊਗੀ, ਠੰਡਕ ਦੇ ਨਾਲ ਨਾਲ ਆਪਣੇ ਦਿਮਾਗ ਨੂੰ ਵੀ ਤਰੋ ਤਾਜ਼ਾ ਰੱਖੂਗੀ, ਐਨਰਜੀ ਦੇਊਗੀ ਤੇ ਬਹੁਤ ਹੀ ਤਾਕਤਵਰ ਚੀਜ਼ ਹੈ ਜਿਹੜੀ ਬਣ ਕੇ ਤਿਆਰ ਹੋਊਗੀ। ਇਹ ਸ਼ੇਕ ਜਿਹੜਾ ਬਣਾਵਾਂਗੇ ਆਪਾਂ, ਜਿਹੜੇ ਇਹਨਾਂ ਦੇ ਬੀਜਾਂ ਤੋਂ ਤਿਆਰ ਹੋਊਗਾ, ਉਹ ਸ਼ੇਕ ਆ ਜਿਹੜਾ ਬਹੁਤ ਹੀ ਜ਼ਿਆਦਾ ਗੁਣਾਂ ਨਾਲ ਭਰਪੂਰ ਹੋਊਗਾ, ਜੋ ਕਿ ਆਪਾਂ ਨੂੰ ਆਪਣੇ ਸਰੀਰ ਨੂੰ ਚਾਹੀਦੇ ਆ ਤੇ ਆਪਾਂ ਉਹਨਾਂ ਨੂੰ ਡਸਟਬਿਨ ਦੇ ਵਿੱਚ ਸਿੱਟ ਦਿੰਨੇ ਆ ਤੇ ਅੱਜ ਤੋਂ ਬਾਅਦ ਆਪਾਂ ਕਦੇ ਨਹੀਂ ਸਿੱਟਾਂਗੇ। ਹੁਣ ਆਪਾਂ ਖਰਬੂਜੇ ਨੂੰ ਇਸ ਤਰ੍ਹਾਂ ਵਿਚਾਲਿਓਂ ਕੱਟ ਲਵਾਂਗੇ। ਇਸ ਤਰ੍ਹਾਂ ਆਪਾਂ ਕੱਢ ਲਵਾਂਗੇ ਤੇ ਹੁਣ ਇੱਕ ਚਮਚ ਦੀ ਮਦਦ ਦੇ ਨਾਲ ਆਪਾਂ ਇਹਨਾਂ ਨੂੰ ਬੀਜਾਂ ਨੂੰ ਇੱਕ ਬਾਉਲ ਦੇ ਵਿੱਚ ਪਾ ਲਵਾਂਗੇ। ਬਹੁਤ ਹੀ ਜ਼ਿਆਦਾ ਵਧੀਆ ਤਾਕਤਵਰ ਸ਼ੇਕ ਆ ਜਿਹੜਾ ਬਣ ਕੇ ਤਿਆਰ ਹੋਊਗਾ। ਵੀ ਆਪਾਂ ਹੁਣ ਕੱਢ ਲਿਆ ਤੇ ਇੱਕ ਫਾੜੀ ਆਪਾਂ ਖਰਬੂਜੇ ਦੀ ਵੀ ਵਿੱਚ ਪਾ ਲਈ, ਕਿਉਂਕਿ ਇਹਦਾ ਟੇਸਟ ਆ ਜਿਹੜਾ ਥੋੜੀ ਜਿਹੀ ਮਿਠਾਸ ਇਹਦੇ ਵਿੱਚ ਆ ਜਾਵੇ। ਤੁਸੀਂ ਇਕੱਲਾ ਵੀ ਕਰ ਸਕਦੇ ਆ ਜੇ ਜ਼ਿਆਦਾ ਬੀ ਹੋਣ ਤੇ, ਨਹੀਂ ਤਾਂ ਤੁਸੀਂ ਇੱਕ ਫਾੜੀ ਖਰਬੂਜੇ ਦੀ ਜਿਹੜੀ ਵਿੱਚ ਪਾ ਸਕਦੇ ਆ, ਉਹਦੇ ਨਾਲ ਹੋਰ ਵੀ ਵਧੀਆ ਜਿਹੜਾ ਇਹ ਟੇਸਟ ਹੈ ਜਿਹੜਾ ਉਹਦਾ ਬਣ ਜੂਗਾ। ਹੁਣ ਆਪਾਂ ਮਿਕਸੀ ਦੇ ਵਿੱਚ ਆ ਗ੍ਰਾਈਂਡਰ ਦੇ ਵਿੱਚ ਪਾ ਲਵਾਂਗੇ ਇਹਨਾਂ ਨੂੰ। ਹੁਣ ਆਪਾਂ ਚਮਚੇ ਦਾ ਚੌਥਾ ਹਿੱਸਾ ਚੌਥਾ ਹਿੱਸਾ ਆਪਾਂ ਪਾਵਾਂਗੇ ਸੇਂਧਾ ਨਮਕ ਦਾ ਤੇ ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਪਾਵਾਂਗੇ ਕਾਲਾ ਨਮਕ ਦਾ। ਚਾਰ ਟੇਬਲ ਸਪੂਨ ਆਪਾਂ ਪਾਵਾਂਗੇ ਚੀਨੀ ਦੇ। ਜੇ ਤੁਸੀਂ ਜ਼ਿਆਦਾ ਪਾਉਣੀ ਆ ਜ਼ਿਆਦਾ ਵੀ ਪਾ ਸਕਦੇ ਆ, ਘੱਟ ਪਾਉਣੀ ਆ ਚੀਨੀ ਘੱਟ ਵੀ ਪਾ ਸਕਦੇ ਆ। ਮਿੱਠਾ ਆਪਣੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਆ। ਹੁਣ ਆਪਾਂ ਥੋੜੀਆਂ ਜਿਹੀਆਂ ਦਸ ਪੰਦਰਾਂ ਪੱਤੀਆਂ ਜਿਹੜੀਆਂ ਆਪਾਂ ਪੁਦੀਨੇ ਦੀਆਂ ਵੀ ਪਾ ਦਾਂਗੇ। ਪੁਦੀਨੇ ਦੀਆਂ ਪੱਤੀਆਂ ਪਾਉਣੀਆਂ, ਕਿਉਂਕਿ ਇਹਦੇ ਨਾਲ ਫਲੇਵਰ ਵੀ ਵਧੀਆ ਆ ਜਾਊਗਾ ਤੇ ਆਪਣਾ ਹਾਜ਼ਮਾ ਵੀ ਠੀਕ ਕਰਦਾ। ਪੁਦੀਨਾ ਵੈਸੇ ਹੀ ਗਰਮੀ ਦੇ ਵਿੱਚ ਠੰਡਾ ਹੁੰਦਾ, ਆਪਾਂ ਨੂੰ ਹਰ ਇੱਕ ਸਕੰਜਵੀ ਦੇ ਵਿੱਚ ਪਾਉਣਾ ਜ਼ਰੂਰ ਚਾਹੀਦਾ ਹੈਗਾ। ਇਹ ਇਹ ਵੀ ਪਾ ਲਵਾਂਗੇ ਆਪਾਂ। ਤੇ ਹੁਣ ਆਪਾਂ ਇੱਕ ਨਿੰਬੂ ਵੀ ਪਾ ਲਵਾਂਗੇ ਇਹਦੇ ਵਿੱਚ।
ਹੁਣ ਆਪਾਂ ਇਹ ਗ੍ਰਾਈਂਡ ਕਰ ਲਏ ਹੈਗੇ ਜਿਹੜੇ ਬੀਜ ਸੀਗੇ, ਤੇ ਹੁਣ ਆਪਾਂ ਇਹਨਾਂ ਨੂੰ ਛਾਣਨੀ ਦੇ ਨਾਲ ਛਾਣਾਂਗੇ ਤਾਂ ਕਿ ਕੋਈ ਜਿਹੜਾ ਖਰਬੂਜੇ ਦਾ ਬੀਜ ਆ ਉਹਦੇ ਉੱਤੋਂ ਕੋਈ ਫੋਲਕ ਵਗੈਰਾ ਨਾ ਰਹੇ। ਆਪਾਂ ਇਹਨੂੰ ਚੰਗੀ ਤਰ੍ਹਾਂ ਛਾਣ ਕੇ ਇਸ ਤਰ੍ਹਾਂ ਛਾਣ ਲੈਣਾ। ਤੁਸੀਂ ਪਾਣੀ ਪਾ ਕੇ ਇਹਨੂੰ ਪਤਲਾ ਕਰਕੇ ਵੀ ਇਸ ਤਰ੍ਹਾਂ ਛਾਣ ਸਕਦੇ ਆ, ਕਿਉਂਕਿ ਇਹ ਚੰਗੀ ਤਰ੍ਹਾਂ ਛਾਣਨੀ ਦੇ ਵਿੱਚੋਂ ਵਿੱਚੋਂ ਨਿਕਲ ਸਕੇ। ਛਾਣਨੀ ਦੇ ਨਾਲ ਇਸ ਤਰ੍ਹਾਂ ਛਾਣ ਲਵਾਂਗੇ ਆਪਾਂ। ਖਰਬੂਜੇ ਦੇ ਬੀਜ ਆ ਜਿਹੜੇ ਉਹ ਖਰਬੂਜੇ ਤੋਂ ਵੀ ਜ਼ਿਆਦਾ ਲਾਭਕਾਰੀ ਹੁੰਦੇ ਨੇ। ਪੋਟਾਸ਼ੀਅਮ ਜਿਹੜਾ ਭਰਪੂਰ ਮਾਤਰਾ ਦੇ ਵਿੱਚ ਹੁੰਦਾ, ਬਲੱਡ ਪ੍ਰੈਸ਼ਰ ਦੀ ਜਿਹੜੀ ਕਮੀ ਹੈ ਜਾਂ ਬਲੱਡ ਪ੍ਰੈਸ਼ਰ ਹਾਈ ਆ ਉਸ ਨੂੰ ਵੀ ਠੀਕ ਰੱਖਦਾ ਹੈਗਾ ਉਹ। ਤੇ ਇੱਕ ਇਹਦੇ ਵਿੱਚ ਵਿਟਾਮਿਨ ਸੀ ਹੁੰਦਾ ਹੈਗਾ, ਇਮਿਊਨਿਟੀ ਸਿਸਟਮ ਨੂੰ ਠੀਕ ਰੱਖਦਾ, ਤਾਂ ਜਿਹੜੀ ਕਮਜ਼ੋਰੀ ਥਕਾਨ ਮਹਿਸੂਸ ਨਹੀਂ ਹੋਣ ਦਿੰਦਾ। ਇਹਦੇ ਵਿੱਚ ਵਿਟਾਮਿਨ ਏ ਹੈ ਜੋ ਕਿ ਆਪਣੀ ਅੱਖਾਂ ਦੀ ਰੋਸ਼ਨੀ ਆ ਜਿਹੜੀ ਉਹਨੂੰ ਵਧਾਉਣ ਦੇ ਵਿੱਚ ਸਹਾਈ ਹੁੰਦਾ। ਪ੍ਰੋਟੀਨ ਹੈ ਜਿਹੜਾ ਇਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈਗਾ, ਤੇ ਨੌਹਾਂ ਤੇ ਵਾਲਾਂ ਦੇ ਲਈ ਇਹ ਬਹੁਤ ਹੀ ਜ਼ਿਆਦਾ ਖਰਬੂਜੇ ਦੇ ਬੀਜ ਆ ਜਿਹੜੇ ਉਹ ਲਾਭਕਾਰੀ ਹੁੰਦੇ ਨੇ। ਖਰਬੂਜੇ ਤੇ ਬੀਆਂ ਤੋਂ ਆਪਣਾ ਸ਼ੇਕ ਆ ਜਿਹੜਾ ਜੀ ਬਣ ਕੇ ਤਿਆਰ ਹੋ ਗਿਆ, ਤੇ ਜਿਹੜਾ ਬਹੁਤ ਹੀ ਜ਼ਿਆਦਾ ਟੇਸਟੀ ਹੈ ਤੇ ਬਹੁਤ ਹੀ ਜ਼ਿਆਦਾ ਹੈਲਦੀ ਹੈ, ਐਨਰਜੀ ਦੇਣ ਵਾਲਾ ਤੇ ਆਪਣੇ ਦਿਮਾਗ ਨੂੰ ਤਾਜ਼ਗੀ ਦੇਣ ਵਾਲਾ। ਤੇ ਉਮੀਦ ਕਰਦੇ ਹਾਂ ਤੁਸੀਂ ਅੱਜ ਦੀ ਵੀਡੀਓ ਇਹ ਦੇਖ ਕੇ ਤੁਸੀਂ ਇਹ ਬੀਜਾਂ ਨੂੰ ਕਦੇ ਵੀ ਨਹੀਂ ਸਿੱਟੋਗੇ ਤੇ ਆਪਣਾ ਇਹ ਸ਼ੇਕ ਬਣਾ ਕੇ ਪੀਓਗੇ ਤੇ ਨਾਲੇ ਬੱਚਿਆਂ ਨੂੰ ਪਿਆਓਗੇ ਤੇ ਬੱਚੇ ਬਹੁਤ ਹੀ ਖੁਸ਼ ਹੋ ਕੇ ਪੀਣਗੇ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ ਹੋਊਗੀ, ਵਧੀਆ ਲੱਗੀ ਹੋਊਗੀ, ਤੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਵੀ ਲਿਖਿਓ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਇਹ ਰੈਸਪੀ ਹੈ ਜਿਹੜੀ ਲੱਗੀ ਹੈ। ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਮੇਰੇ ਚੈਨਲ ਤੇ ਜੇ ਨਵੇਂ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ।